ਇਸ ਕਾਰਡ ਨੂੰ ਬਣਾਉਣ ਲਈ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਤੇ ਹੈ, ਉਹਨਾਂ ਲਈ ਆਧਾਰ ਕਾਰਡ ਦੇ ਨੰਬ- ਨਾਲ ਨੰਬਰ ਲਿੰਕ ਤੇ ਵੋਟਰ ਕਾਰਡ ਜ਼ਰੂਰੀ ਹੈ, ਤੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਲਈ ਬਰਥ ਸਰਟੀਫਿਕੇਟ ਤੇ ਆਧਾਰ ਕਾਰਡ ਜ਼ਰੂਰੀ ਹੈ।
ਅੱਛਾ, ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ, ਜਿਹੜੀ ਉਹ ਮਸ਼ੀਨ ਤੋਂ ਪਰਚੀਆਂ ਕੱਢ ਰਹੇ ਨੇ, ਕੀ ਉਹ ਜ਼ਰੂਰੀ ਆ ਜਾਂ ਡਾਇਰੈਕਟ ਤੁਹਾਡੇ ਕੋਲ ਆ ਸਕਦੇ ਨੇ, ਤੁਸੀਂ ਬਣਾ ਦਿਓਗੇ?
ਫਿਲਹਾਲ ਸਲਿੱਪ ਸਾਰੇ ਲਈ ਜ਼ਰੂਰੀ ਹੈ। ਜਿਨ੍ਹਾਂ ਦੀ ਸਲਿੱਪ ਕੱਟੀ ਹੋਈ, ਉਹਨਾਂ ਲਈ ਕਾਰਡ ਬਣੇ ਬਣਾਏ ਜਾਣਗੇ ਬਸ। ਇੱਕ ਫੈਮਿਲੀ ਅਗਰ ਪੰਜ ਮੈਂਬਰਾਂ ਨੂੰ ਘੱਟੋ ਘੱਟ ਵੀਹ ਤੋਂ ਤੀਹ ਮਿੰਟ ਲੱਗਦੇ ਆ ਅਪਲਾਈ ਕਰਨ ਨੂੰ, ਤੇ ਜਿਨ੍ਹਾਂ ਦੀ K Y C, ਉਹਨਾਂ ਨੂੰ ਦੋ ਤਿੰਨ ਮਿੰਟ ਲੱਗਦਾ ਪਰ ਪਰਸਨ ਨੂੰ।
ਪਰ ਪਰਸਨ।
ਹਾਂਜੀ। ਸਾਡੇ ਚ ਪੈਨ ਕਾਰਡ, ਪਾਸਪੋਰਟ ਤੇ ਜਿਹੜੇ ਆਧਾਰ ਕਾਰਡ ਕਰੈਕਸ਼ਨ ਕਰਾਣੀ ਹੈ, ਜਿਵੇਂ ਐਡਰੈਸ, ਮੋਬਾਈਲ ਨੰਬਰ, ਸਾਰਾ ਕੁਝ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ।
ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਫਾਰਮ ਨੇ ਉਹ ਭਰਾਏ ਜਾ ਰਹੇ ਨੇ ਤੇ ਇਸ ਤੋਂ ਬਾਅਦ ਜਿਹੜੇ ਕਾਰਡ ਨੇ ਉਹ ਵੀ ਬਣ ਕੇ ਆਣੇ ਸ਼ੁਰੂ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਲੋਕ ਜਿਹੜੇ ਨੇ ਉਹ ਕੈਫੇ ਦੇ ਵਿੱਚ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਇਸ ਵੇਲੇ ਮੈਂ ਖੱਤਰੀ ਟੈਲੀਕਾਮ ਦੇ ਵਿੱਚ ਮੌਜੂਦ ਆ, ਇਸਲਾਮਗੰਜ ਦੀ ਮਸ਼ਹੂਰ ਦੁਕਾਨ ਹੈ। ਇੱਕ ਵਾਰੀ ਸਾਥੀ ਨੂੰ ਕਹਾਂਗਾ ਘੁਮਾ ਕੇ ਜੇਕਰ ਤੁਹਾਨੂੰ ਭੀੜ ਦਿਖਾਈ ਜਾਏ। ਲੋਕ ਮੌਜੂਦ ਨੇ ਤੇ ਲਗਾਤਾਰ ਸਾਰਿਆਂ ਨੂੰ ਇਹ ਆਸ ਆ ਕਿ ਜਲਦ ਤੋਂ ਜਲਦ ਜਿਹੜਾ ਉਹਨਾਂ ਦਾ ਕਾਰਡ ਬਣ ਕੇ ਆ ਜਾਏ। ਮੇਰੇ ਨਾਲ ਰਾਹੁਲ ਬਾਈ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਆਪਣਾ ਕਾਰਡ ਅਪਲਾਈ ਕਰ ਸਕਦੇ ਹੋ, ਕਿਹੜੇ ਕਿਹੜੇ ਪ੍ਰੂਫ ਨੇ ਜਿਨ੍ਹਾਂ ਦੀ ਜਿਹੜੀ ਆ ਤੁਹਾਨੂੰ ਜ਼ਰੂਰਤ ਉਹ ਪੈਣ ਵਾਲੀ ਹੈ। ਰਾਹੁਲ ਬਾਈ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
Thank you sir.
ਲੋਕਾਂ ਨੂੰ ਬੜਾ ਉਹ ਹੋ ਰਿਹਾ ਬਈ ਜਿਹੜਾ ਕਾਰਡ ਬਣ ਰਿਹਾ, ਕੀ ਕੀ ਇਹ ਚ ਪ੍ਰੂਫ ਦੀ ਲੋੜ ਹੋਏਗੀ, ਕਿਸ ਤਰੀਕੇ ਦੇ ਨਾਲ ਅਸੀਂ ਭਰ ਸਕਦੇ ਆ, ਕੀ ਕਿਸ ਤਰੀਕੇ ਦੇ ਨਾਲ ਓਵਰਆਲ ਪ੍ਰੋਸੈਸ ਆ?
ਇਸ ਕਾਰਡ ਨੂੰ ਬਣਾਉਣ ਲਈ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਤੇ ਹੈ, ਉਹਨਾਂ ਲਈ ਆਧਾਰ ਕਾਰਡ ਦੇ ਨੰਬ- ਨਾਲ ਨੰਬਰ ਲਿੰਕ ਤੇ ਵੋਟਰ ਕਾਰਡ ਜ਼ਰੂਰੀ ਹੈ, ਤੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਲਈ ਬਰਥ ਸਰਟੀਫਿਕੇਟ ਤੇ ਆਧਾਰ ਕਾਰਡ ਜ਼ਰੂਰੀ ਹੈ ਬਸ।
ਤੇ ਜਿਨ੍ਹਾਂ ਦੇ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਮਦਰ ਫਾਦਰ ਦਾ ਬਣਿਆ ਹੋਣਾ ਇਹ ਜ਼ਰੂਰੀ, ਉਸ ਤੋਂ ਬਾਅਦ ਉਹਨਾਂ ਦਾ ਬਣ ਜਾਊਗਾ?
ਹਾਂਜੀ, ਬਣ ਜਾਊਗਾ। ਬਰਥ ਸਰਟੀਫਿਕੇਟ ਚਾਹੀਦਾ ਹੀ ਚਾਹੀਦਾ।
ਅੱਛਾ, ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ, ਜਿਹੜੀ ਉਹ ਮਸ਼ੀਨ ਤੋਂ ਪਰਚੀਆਂ ਕੱਢ ਰਹੇ ਨੇ, ਕੀ ਉਹ ਜ਼ਰੂਰੀ ਆ ਜਾਂ ਡਾਇਰੈਕਟ ਤੁਹਾਡੇ ਕੋਲ ਆ ਸਕਦੇ ਨੇ, ਤੁਸੀਂ ਬਣਾ ਦਿਓਗੇ?
ਫਿਲਹਾਲ ਸਲਿੱਪ ਸਾਰੇ ਲਈ ਜ਼ਰੂਰੀ ਹੈ। ਜਿਨ੍ਹਾਂ ਦੀ ਸਲਿੱਪ ਕੱਟੀ ਹੋਈ, ਉਹਨਾਂ ਲਈ ਕਾਰਡ ਬਣੇ ਬਣਾਏ ਜਾਣਗੇ ਬਸ।
ਅੱਛਾ, ਤਕਰੀਬਨ ਕਿੰਨੇ ਕੁ ਟਾਈਮ ਲੱਗ ਰਿਹਾ ਕਾਰਡ ਨੂੰ ਅਪਲਾਈ ਹੋਣ ਦੇ ਵਿੱਚ, ਜਾਂ O T P ਵਗੈਰਾ ਦੀ ਲੋੜ ਪੈਂਦੀ ਹੈ, ਫੋਨ ਵਗੈਰਾ ਨਾਲ ਲਿਆਣਾ ਜ਼ਰੂਰੀ ਹੈ?
ਇੱਕ ਫੈਮਿਲੀ ਅਗਰ ਪੰਜ ਮੈਂਬਰਾਂ ਨੂੰ ਘੱਟੋ ਘੱਟ ਵੀਹ ਤੋਂ ਤੀਹ ਮਿੰਟ ਲੱਗਦੇ ਆ ਅਪਲਾਈ ਕਰਨ ਨੂੰ, ਤੇ ਜਿਨ੍ਹਾਂ ਦੀ K Y C, ਉਹਨਾਂ ਨੂੰ ਦੋ ਤਿੰਨ ਮਿੰਟ ਲੱਗਦਾ ਪਰ ਪਰਸਨ ਨੂੰ।
ਪਰ ਪਰਸਨ।
ਹਾਂਜੀ।
ਤੇ ਕਿੰਨੇ ਸਮੇਂ ਦੇ ਵਿੱਚ ਕਾਰਡ ਜਿਹੜਾ ਬਣ ਕੇ ਘਰੇ ਆ ਜਾਂਦਾ ਵਾ?
ਕਾਰਡ ਜਿਹੜੀ ਗਵਰਨਮੈਂਟ ਕਹਿ ਰਹੀ ਹੈ ਦੋ ਤੋਂ ਤਿੰਨ ਹਫ਼ਤੇ ਤੱਕ ਤੁਹਾਨੂੰ ਸਾਨੂੰ ਕਾਰਡ ਦਊਗੀ, ਅਸੀਂ ਉਹੀ ਡਿਲੀਵਰ ਆਪ ਕਰਨੇ ਆ।
ਅੱਛਾ।
ਹਾਂਜੀ, ਸਾਰਿਆਂ ਦੇ।
ਮਤਲਬ ਜਿੱਦਾਂ ਇਹ ਸਾਰੇ ਆਏ ਹੋਏ ਨੇ ਤੁਹਾਡੇ ਕੋਲ, ਇਹਨਾਂ ਨੇ ਕਾਰਡ ਅਪਲਾਈ ਕੀਤਾ, ਕਾਰਡ ਬਣ ਕੇ ਵਾਪਸ ਤੁਹਾਡੇ ਕੋਲ ਆਊਗਾ ਤੇ ਤੁਸੀਂ ਇਹਨਾਂ ਨੂੰ ਪਹੁੰਚਾ ਦਿਓ?
ਅਸੀਂ ਡਿਲੀਵਰ ਕਰਾਂਗੇ, ਸੀਐਸਸੀ ਸੈਂਟਰ ਵਾਲੇ ਡਿਲੀਵਰ ਕਰੂਗੇ ਸਾਰੇ ਕਾਰਡ।
ਅੱਛਾ, ਜੇਕਰ ਤੁਹਾਡੀ ਇਸ ਕੈਫੇ ਦੀ ਗੱਲ ਕੀਤੀ ਜਾਏ, ਕਿਹੜੀ ਕਿਹੜੀ ਸਹੂਲਤਾਂ ਲੋਕਾਂ ਨੂੰ ਦੇ ਰਹੇ ਹੋ?
ਸਾਡੇ ਚ ਪੈਨ ਕਾਰਡ, ਪਾਸਪੋਰਟ ਤੇ ਜਿਹੜੇ ਆਧਾਰ ਕਾਰਡ ਕਰੈਕਸ਼ਨ ਕਰਾਣੀ ਹੈ, ਜਿਵੇਂ ਐਡਰੈਸ, ਮੋਬਾਈਲ ਨੰਬਰ, ਸਾਰਾ ਕੁਝ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ ਬਸ।
ਹੂੰ ਤੇ ਖਾਸ ਫੈਸਿਲਿਟੀ ਕੀ ਹੁੰਦੀ ਹੈ? ਕਿਉਂਕਿ ਜਦੋਂ ਮੈਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਜੀ ਕੋਈ ਸਾਨੂੰ ਇੱਥੇ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ। ਫੋਰ ਐਗਜ਼ਾਮਪਲ, ਜੇ ਕਿਸੇ ਨੇ ਪੈਨ ਕਾਰਡ ਅਪਲਾਈ ਕਰਤਾ, ਵੋਟਰ ਕਾਰਡ ਅਪਲਾਈ ਕਰਤਾ, ਕਹਿੰਦੇ ਫਿਰ ਅਸੀਂ ਲੱਭਦੇ ਫਿਰਦੇ ਹਾਂ, ਸਾਨੂੰ ਮਿਲਦਾ ਨਹੀਂ, ਲੇਕਿਨ ਜੇ ਇੱਥੋਂ ਅਪਲਾਈ ਕਰੀਏ ਤਾਂ ਅਸੀਂ ਇੱਥੋਂ ਹੀ ਆ ਕੇ ਲੈ ਜਾਂਦੇ ਹਾਂ।
ਹਾਂਜੀ, ਪੈਨ ਕਾਰਡ ਸਾਡੀ ਦੁਕਾਨ ਤੇ ਅਪਲਾਈ ਸਾਡੇ ਦੁਕਾਨ ਤੇ ਮਿਲ ਜੂਗਾ। ਵੋਟਰ ਕਾਰਡ ਵੀ ਤੁਸੀਂ ਆਨਲਾਈਨ ਅੱਜ ਕੱਲ੍ਹ ਕਢਵਾ ਸਕਦੇ ਹੋ। ਆਧਾਰ ਕਾਰਡ ਕੋਈ ਐਡਰੈਸ ਹੈ, ਕੋਈ ਵੀ ਦਿੱਕਤ ਆਉਂਦੀ, ਉਹ ਵੀ ਅਸੀਂ ਉਹਦਾ ਸੋਲੂਸ਼ਨ ਕਰਾ ਦਿੰਦੇ ਹਾਂ।
ਅੱਛਾ, ਜਿਹੜਾ ਸਿਹਤ ਬੀਮਾ ਯੋਜਨਾ, ਇਹਦਾ ਕੀ ਚਾਰजेस ਵਗੈਰਾ ਚੱਲ ਰਹੇ ਨੇ?
ਫ੍ਰੀ ਆਫ ਕੋਸਟ ਹੈਗਾ, ਬਿਲਕੁਲ ਫੀਸ।
ਬਿਲਕੁਲ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ।
ਫਾਰਮ ਦਾ ਹੀ ਪੈਸਾ ਨਹੀਂ ਲੈ ਰਹੇ ਅਸੀਂ, ਇਸ ਦਾ ਹੀ ਪੈਸਾ ਨਹੀਂ ਲੈ ਰਹੇ, ਇਹ ਵੀ ਪੱਲੇ ਦੇ ਰਹੇ ਆ।
ਅੱਛਾ, ਇਹ ਜਿਹੜਾ ਫਾਰਮ ਇਹ ਵੀ ਪੱਲਿਓ ਦੇ ਰਹੇ ਹੋ? ਠੀਕ।
ਭਰਨ ਦੇ ਵੀ ਪੈਸੇ ਭਰੇ ਵੀ ਭਰਦੇ ਵੀ ਅਸੀਂ ਆਪ ਹੀ ਪਏ ਆ, ਉਹਦਾ ਵੀ ਕੋਈ ਪੈਸਾ ਨਹੀਂ ਲੈ ਰਹੇ।
ਅੱਛਾ, ਇਹ ਹੂੰ ਸਰਕਾਰ ਤੋਂ ਤੁਹਾਨੂੰ ਚਾਹੀਦਾ ਨਹੀਂ ਬਈ ਘੱਟੋ ਘੱਟ ਕੋਈ ਪੰਜ ਦਸ ਰੁਪਇਆ ਕੁਝ ਤਾਂ ਅਮਾਉਂਟ ਹੋਣੀ ਚਾਹੀਦੀ ਬਈ ਤੁਹਾਡਾ ਵੀ ਖਰਚਾ ਚੱਲ ਸਕੇ?
ਤੁਸੀਂ ਪੁੱਛ ਸਕਦੇ ਹੋ ਕਿਸੇ ਕੋਲ ਕੋਈ ਪੈਸਾ ਲਿੱਤਾ ਹੋਵੇ। ਸਰਕਾਰ ਸਰਕਾਰ ਨੇ ਫਿਲਹਾਲ ਸਾਨੂੰ ਵੀਹ ਰੁਪਏ ਪਰ ਪਰਸਨ ਕੀਤਾ, ਪਹਿਲਾਂ ਚਾਰ ਰੁਪਏ ਸੀਗਾ ਇਹਦਾ ਪੂਰੀ ਫੈਮਿਲੀ ਦਾ।
ਹੂੰ ਹੁਣ ਇੱਕ ਕਾਰਡ ਪਿੱਛੇ ਤੁਹਾਨੂੰ ਵੀਹ ਰੁਪਏ ਮਿਲ ਸਕਦੇ।
ਹਾਂ, ਵੀਹ ਰੁਪਏ ਮਿਲੂਗੇ ਜਦੋਂ ਕਾਰਡ ਡਿਲੀਵਰ ਕਰਾਂਗੇ ਉਸ ਤੋਂ ਬਾਅਦ।
ਹੂੰ ਤਾਂ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। आंटी, कैसी लगी स्कीम आपको?
अच्छी।
अच्छी है ना? जरूरी है गरीबों के लिए भाई। एक जो गरीब इंसान है, उसकी सारी उम्र की पूंजी निकल जाती है अगर एक बीमारी उसको हो जाए।
ਠੀਕ ਹੈ।
ਹੋਰ ਵੀ ਬਾਈ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਕਿਸ ਤਰੀਕੇ ਦੀ ਜਿਹੜੀ ਸਰਵਿਸ ਉਹਨਾਂ ਨੂੰ ਲੱਗ ਰਹੀ ਹੈ। ਬਾਈ, ਕਿੱਦਾਂ ਦਾ ਲੱਗਿਆ ਤੁਹਾਨੂੰ?
ਨਹੀਂ, ਬਹੁਤ ਵਧੀਆ ਜੀ। ਪੰਜਾਬ ਦੇ ਵਿੱਚ ਇੱਕ ਨਵਾਂ ਉਪਰਾਲਾ ਸ਼ੁਰੂ ਹੋਇਆ ਜਿਹੜਾ ਕਿ ਭਗਵੰਤ ਸਿੰਘ ਮਾਨ ਦੇ ਵੱਲੋਂ। ਤੇ ਵੇਖਿਆ ਜਾਵੇ ਤਾਂ ਕਾਰਡ ਤਾਂ ਚਲੋ ਅਪਲਾਈ ਹੋ ਰਹੇ ਨੇ, ਲੇਕਿਨ ਇਲਾਜ ਦੀ ਜਿਹੜੀ ਸਹੂਲਤਾਂ ਨੇ, ਜਿਹੜੇ ਹਸਪੀਟਲਾਂ ਦੇ ਵਿੱਚ ਪ੍ਰੋਵਾਈਡ ਕੀਤੇ ਗਏ ਆ ਕਾਰਡ ਦੇ ਵਿੱਚ, ਉਹਨਾਂ ਦੇ ਵਿੱਚ ਲੋਕਾਂ ਨੂੰ ਕਿੰਨੀ ਕੁ ਫੈਸਿਲਿਟੀ ਮਿਲਦੀ ਹੈ, ਸਾਰਾ ਡਿਪੈਂਡ ਕੰਮ ਇਹਦੇ ਉੱਪਰ ਹੈਗਾ ਵਾ ਕਿ ਆਪਾਂ ਜੇ ਕਾਰਡ ਲੈ ਕੇ ਜਾਈਏ ਤਾਂ ਧੱਕੇਸ਼ਾਹੀ ਜ਼ਿਆਦਾਤਰ ਉੱਥੇ ਹੀ ਹੁੰਦੀ ਹੈ ਕਿ ਨਹੀਂ ਚੱਲਦਾ, ਅਪਾਇੰਟਮੈਂਟ ਨਹੀਂ ਆਈ ਜੀ, ਸੈਸ਼ਨ ਨਹੀਂ ਹੋਇਆ ਜੀ। ਇਸ ਕਰਕੇ ਸਿਸਟਮ ਨਹੀਂ ਚੱਲਦੇ ਆ ਜਿਹੜੇ ਹੈਗੇ ਨਾ, ਬਸ ਇਹਨਾਂ ਤੇ ਥੋੜਾ ਜਿਹਾ ਕੀ ਹੈਗਾ ਕਿ ਜੇ ਉੱਪਰਲਾ ਉਪਰਾਲਾ ਠੀਕ ਹੋ ਜਾਏ ਤਾਂ ਸਾਨੂੰ ਆਮ ਲੋਕਾਂ ਨੂੰ ਸਹੂਲਤਾਂ ਬਹੁਤ ਅੱਛੀ ਮਿਲ ਸਕਦੀ ਹੈ।
ਇਹ ਸਿਸਟਮ ਨਹੀਂ ਚੱਲ ਰਿਹਾ, ਬਾਦਸ਼ਾਹੀ ਹੁਣ ਤੁਸੀਂ ਕਾਰਡ ਬਣਵਾਉਣ ਆਏ ਹੋ?
ਹਾਂਜੀ ਹਾਂਜੀ, ਮੈਂ ਕਰ ਨਹੀਂ ਜੀ, ਹਾਂਜੀ, ਮੈਂ ਕਰਤਾ ਹੋਇਆ ਜੀ, ਕਰਤਾ।
ਅਪਲਾਈ ਕਰਤਾ ਹੋਇਆ? ਅੰਕਲ, ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਚੰਗਾ ਲੱਗ ਰਿਹਾ ਜੀ, ਫ੍ਰੀ ਸੇਵਾ ਹੋ ਰਹੀ ਹੈਗੀ, ਸੇਵਾ ਕਰ ਰਹੇ ਹੈਗੇ ਜਨਤਾ ਦੀ, ਜਿੰਨੇ ਲੀਡਰ ਨਹੀਂ ਕਰਦੇ, ਜਿੱਦਾਂ ਰਾਹੁਲ ਭਰਾ ਕਰਾਇਆ ਹੈਗਾ।
ਕਿੱਦਾਂ ਦਾ ਕੰਮ ਆ ਰਾਹੁਲ ਭਾਜੀ ਦਾ?
ਬਹੁਤ ਬਹੁਤ ਚੰਗਾ ਕੰਮ ਆ ਜੀ, ਸਭ ਨਾਲ ਇੱਜ਼ਤ ਨਾਲ ਗੱਲ ਕਰਦੇ ਹੈਗੇ, ਬਹੁਤ ਵਧੀਆ ਕੰਮ ਕਰਦੇ ਹੈਗੇ, ਸੇਵਾ ਕਰ ਰਿਹਾ ਜੀ, ਕੋਈ ਪੈਸਾ ਨਹੀਂ ਲੈ ਰਿਹਾ, ਕੁਝ ਵੀ ਨਹੀਂ ਹੈ।
ਬਹੁਤ ਬੜੀਆ। ਇਹਨਾਂ ਦੀ ਸ਼ੁਕਰੀਆ ਹੈ, ਇਹਨਾਂ ਦੀ ਸ਼ੁਕਰੀਆ ਹੈ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਨਾਂ ਦਾ ਧੰਨਵਾਦ।
ਬਹੁਤ ਬੜੀਆ ਹੈ, ਗਰੀਬਾਂ ਦਾ ਕੰਮ ਕਰਦੇ ਪਏ ਹੈ।
ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਆ, ਪੂਰੀ ਭੀੜ ਜਿਹੜੀ ਆ ਦੁਕਾਨ ਦੇ ਉੱਤੇ ਮੌਜੂਦ ਆ। ਲਗਾਤਾਰ ਫਾਰਮ ਜਿਹੜੇ ਨੇ ਉਹ ਫਿਲ ਕੀਤੇ ਜਾ ਰਹੇ ਨੇ ਤੇ ਇਸ ਤੋਂ ਬਾਅਦ ਜਿਹੜੇ ਕਾਰਡ ਨੇ ਬਣ ਕੇ ਤੁਹਾਡੇ ਘਰ ਤੱਕ ਆ ਜਾਣਗੇ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।